ਸੋ ਖੜੇ ਹਾਂ ਅਸੀਂ ਲੁਧਿਆਣਾ ਸ਼ਹਿਰ ਦੇ ਵਿੱਚ, ਰਾਜਾ ਵੜਿੰਗ ਜੀ ਨੇ ਕਮਾਨ ਸੰਭਾਲੀ ਹੋਈ ਹੈ। ਸੋ ਪੁੱਛਦੇ ਹਾਂ ਸਰ, ਕਿੱਦਾਂ ਦਾ ਲੱਗ ਰਿਹਾ ਹੈ ਲੁਧਿਆਣੇ 'ਚ? ਦਸ ਕੁ ਦਿਨ ਹੋ ਗਏ ਤੁਹਾਨੂੰ ਕਮਾਨ ਸੰਭਾਲੇ, ਲੋਕਾਂ ਵੱਲੋਂ ਕਿੱਦਾਂ ਦਾ ਪਿਆਰ ਮਿਲ ਰਿਹਾ?
ਸੋ ਬਹੁਤ ਪਿਆਰ ਹੈ। ਅੱਜ ਸ਼ਹੀਦੀ ਸਮਾਰਕ ਤੇ ਮੈਂ ਸਤਿਗੁਰੂ ਰਾਮ ਸਿੰਘ ਜੀ ਮਹਾਰਾਜ ਦਾ, ਸਤਿਗੁਰੂ ਉਦੇ ਸਿੰਘ ਜੀ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਵਾਸਤੇ ਆਇਆ। ਸਮੂਹ ਸਾਧ ਸੰਗਤ ਦੇ ਦਰਸ਼ਨ ਕੀਤੇ। ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ ਔਰ ਬੇਨਤੀ ਕੀਤੀ ਹੈ ਔਰ ਅਰਦਾਸ ਕਰਕੇ ਗਏ। ਇਹ ਪਵਿੱਤਰ ਜਿਹੜਾ ਸਥਾਨ ਹੈ, ਸ਼ਹੀਦਾਂ ਦੀ ਇਹ ਧਰਤੀ ਹੈ, ਇਹਦੇ 'ਚ ਸੱਚੇ ਪਾਤਸ਼ਾਹ ਦੀ ਇੰਨੀ ਸ਼ਫਾ ਹੈ, ਇੱਥੇ ਹਰ ਮੁਰਾਦ ਪੂਰੀ ਹੁੰਦੀ ਹੈ, ਹਰ ਇੱਛਾ ਪੂਰੀ ਹੁੰਦੀ ਹੈ। ਲੇਕਿਨ ਦਿਲ ਦੇ ਵਿੱਚ ਇੱਛਾ ਹੋਣੀ ਚਾਹੀਦੀ ਹੈ, ਉਹ ਸਾਰੀਆਂ ਚੀਜ਼ਾਂ ਪੂਰੀਆਂ ਹੋ ਜਾਂਦੀਆਂ। ਸੋ ਮੈਂ ਸਮਝਦਾ ਕਿ ਲੁਧਿਆਣਾ ਦੇ ਲੋਕਾਂ ਨੇ, ਲੁਧਿਆਣਾ ਦੀ ਜਨਤਾ ਨੇ ਬਹੁਤ ਵੱਡਾ ਪਿਆਰ ਮੈਨੂੰ, ਰਾਜੇ ਵੜਿੰਗ ਨੂੰ ਪਿਛਲੇ ਦਸ ਦਿਨਾਂ 'ਚ ਦਿੱਤਾ ਹੈ।
ਸਰ, ਜਿਹੜਾ ਪਿਆਰ ਦਿੱਤਾ ਹੈ ਤੇ ਉਹਦੇ ਵਿੱਚ ਉਹਨਾਂ ਨੇ ਕੁਝ ਡਿਮਾਂਡਾਂ ਵੀ ਰੱਖੀਆਂ ਹੋਣੀਆਂ, ਕੁਝ ਸ਼ਿਕਾਇਤਾਂ ਵੀ ਰੱਖੀਆਂ ਹੋਣੀਆਂ, ਕਿ ਦਿਲ ਦੇ ਗਿਲੇ ਸ਼ਿਕਵੇ ਵੀ ਕੀਤੇ ਹੋਣੇ, ਕਿੱਦਾਂ ਦੀਆਂ ਗੱਲਾਂ ਕੀਤੀਆਂ?
ਗਿਲਾ ਸ਼ਿਕਵਾ ਤਾਂ ਮੇਰੇ ਨਾਲ ਕਿਸੇ ਨੇ ਹਜੇ ਤੱਕ ਕੋਈ ਕੀਤਾ ਨਹੀਂ।
ਜੀ।
ਹਜੇ ਤੱਕ ਆਸ਼ੀਰਵਾਦ, ਪਿਆਰ ਤੇ ਕੁਝ ਗੱਲਾਂ ਜ਼ਰੂਰ ਰੱਖੀਆਂ ਗਈਆਂ।
ਕੋਈ ਚੀਜ਼ਾਂ ਵੀ ਮੰਗੀਆਂ ਹੋਣੀਆਂ ਕਿ ਕੀ ਜੇ ਲੁਧਿਆਣੇ ਲਈ ਕਰੋਗੇ ਤਾਂ ਕੀ ਕਰੋਗੇ, ਕੋਈ ਡਿਮਾਂਡਾਂ ਰੱਖੀਆਂ ਹੋਣੀਆਂ ਕਿ ਲੁਧਿਆਣੇ ਨੂੰ ਕਿੱਦਾਂ ਦੀਆਂ ਚੀਜ਼ਾਂ ਕਰਨੀਆਂ ਚਾਹੀਦੀਆਂ?
ਹਾਂਜੀ ਹਾਂਜੀ ਡਿਮਾਂਡਸ ਤਾਂ ਹੈਗੀਆਂ ਜੀ, ਪਰ ਉਹ ਉਹ ਸਾਰੀਆਂ ਸੱਚੇ ਪਾਤਸ਼ਾਹ ਜੀ ਨੇ ਪੂਰੀਆਂ ਕਰਾਉਣੀਆਂ, ਉਹਦੀ ਰਹਿਮਤ ਦੇ ਸਦਕਾ ਹੀ ਉਹ ਸਾਰੀਆਂ ਪੂਰੀਆਂ ਹੋਣੀਆਂ ਔਰ ਅੱਜ ਉਸ ਦਰ ਤੇ ਆਏ ਹਾਂ।
ਜੀ। ਜੀ, ਬਿਲਕੁਲ ਠੀਕ ਹੈ
ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਸਾਰੀਆਂ ਡਿਮਾਂਡਾਂ ਜਿਹੜੀਆਂ ਹੈਗੀਆਂ ਲੁਧਿਆਣੇ ਦੇ ਲੋਕਾਂ ਦੀਆਂ ਪੂਰੀਆਂ ਕਰਨ।
ਸਰ। ਹਰ ਕਾਮਯਾਬ ਇਨਸਾਨ ਦੇ ਪਿੱਛੇ ਇੱਕ ਕਹਿੰਦੇ ਮਹਿਲਾ ਦਾ ਹੱਥ ਹੁੰਦਾ ਤੇ ਤੁਹਾਡੇ ਨਾਲ ਤੁਹਾਡੀ ਬੈਟਰ ਹਾਫ ਜਿਹੜੀ ਹੈ ਪੂਰਾ ਡਟ ਕੇ ਜੁੜੀ ਹੋਈ ਹੈ, ਕਿੱਦਾਂ ਸਮਝਦੇ ਹੋ?
ਬੈਟਰ ਹਾਫ ਨਹੀਂ, ਉਹ ਫੁੱਲ ਹਾਫ ਹੈ, ਮੈਂ ਬੈਟਰ ਹਾਫ ਹੈ।
ਜੀ। ਜੀ,
ਸੋ ਉਹਦੇ ਤੋਂ ਬਿਨਾਂ ਤਾਂ ਸਾਰਾ ਕੰਮ ਅਧੂਰਾ ਹੈ।
ਬਿਲਕੁਲ ਠੀਕ ਹੈ ਜੀ।
ਸੋ ਹਾਂਜੀ, ਹਾਂ ਟਾਈਗਰ ਜੀ ਭਰਾ,
ਸੋ ਲਗਾਤਾਰ ਹੋਰ ਵੀ ਕੁਐਸਚਨ ਕਰਾਂਗੇ। ਸਰ, ਲੁਧਿਆਣੇ ਲਈ ਕਿੱਦਾਂ ਦਾ ਇੱਕ ਜਿਵੇਂ ਇੱਕ ਉਹ ਹੁੰਦਾ ਪੂਰਾ ਦਾ ਪੂਰਾ ਏਜੰਡਾ, ਤੇ ਲੁਧਿਆਣੇ ਲਈ ਕਿੱਦਾਂ ਦੇ ਤੁਸੀਂ ਕੰਮ ਸੋਚਦੇ ਹੋ, ਕੀ ਵਿਜ਼ਨ ਲੈ ਕੇ ਆ?
ਆਉਣ ਵਾਲੇ ਆਉਣ ਵਾਲੇ ਸਮੇਂ 'ਚ ਅਸੀਂ ਵਿਜ਼ਨ ਡਾਕੂਮੈਂਟ ਰਿਲੀਜ਼ ਕਰਾਂਗੇ, ਜੋ ਲੁਧਿਆਣੇ ਦੇ ਪ੍ਰਤੀ ਸਾਡੀ ਸੋਚ ਹੈ ਔਰ ਕੀ ਕੀ ਅਸੀਂ ਇੱਥੇ ਕੰਮ ਕਰਨੇ ਆ, ਉਹ ਸਾਰਾ ਕੁਝ ਇੱਕ ਵਿਜ਼ਨ ਡਾਕੂਮੈਂਟ ਦੇ ਰਾਹੀਂ ਅਸੀਂ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ।
ਸਰ, ਰਵਨੀਤ ਸਿੰਘ ਬਿੱਟੂ ਕਹਿ ਰਹੇ ਨੇ ਕਿ ਕਾਂਗਰਸ ਤੇ ਆਪ ਨੂੰ ਵੋਟ ਪਾਉਣ ਦੀ ਕੋਈ ਲੋੜ ਨਹੀਂ ਹੈਗੀ, ਕਿਉਂਕਿ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਆਣੀ ਹੈਗੀ ਹੈ ਤੇ ਆਪਣੀ ਵੋਟ ਵਿਅਰਥ ਨਾ ਕਰੋ।
ਲੋਕ ਦੱਸਣਗੇ। ਦਸ ਸਾਲ ਪਹਿਲਾਂ ਵੀ, ਇਹਦਾ ਮਤਲਬ ਪਹਿਲਾਂ ਤੁਸੀਂ ਕਹਿੰਦੇ ਸੀ ਕਾਂਗਰਸ ਦੀ ਸਰਕਾਰ ਆਉਣੀ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਸਮਾਂ ਦੱਸੇਗਾ ਸਰਕਾਰ ਕਿਹਦੀ ਆਉਣੀ ਹੈ।
ਜੀ
ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ।
ਜੀ।
ਕਾਂਗਰਸ ਪਾਰਟੀ ਦੀ ਸਰਕਾਰ ਆਈ।
ਸੋ ਖੜੇ ਹਾਂ ਅਸੀਂ ਲੁਧਿਆਣਾ ਸ਼ਹਿਰ ਦੇ ਵਿੱਚ, ਰਾਜਾ ਵੜਿੰਗ ਜੀ ਨੇ ਕਮਾਨ ਸੰਭਾਲੀ ਹੋਈ ਹੈ। ਸੋ ਪੁੱਛਦੇ ਹਾਂ ਸਰ, ਕਿੱਦਾਂ ਦਾ ਲੱਗ ਰਿਹਾ ਹੈ ਲੁਧਿਆਣੇ 'ਚ? ਦਸ ਕੁ ਦਿਨ ਹੋ ਗਏ ਤੁਹਾਨੂੰ ਕਮਾਨ ਸੰਭਾਲੇ, ਲੋਕਾਂ ਵੱਲੋਂ ਕਿੱਦਾਂ ਦਾ ਪਿਆਰ ਮਿਲ ਰਿਹਾ?
ਸੋ ਬਹੁਤ ਪਿਆਰ ਹੈ। ਅੱਜ ਸ਼ਹੀਦੀ ਸਮਾਰਕ ਤੇ ਮੈਂ ਸਤਿਗੁਰੂ ਰਾਮ ਸਿੰਘ ਜੀ ਮਹਾਰਾਜ ਦਾ, ਸਤਿਗੁਰੂ ਉਦੇ ਸਿੰਘ ਜੀ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਵਾਸਤੇ ਆਇਆ। ਸਮੂਹ ਸਾਧ ਸੰਗਤ ਦੇ ਦਰਸ਼ਨ ਕੀਤੇ। ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ ਔਰ ਬੇਨਤੀ ਕੀਤੀ ਹੈ ਔਰ ਅਰਦਾਸ ਕਰਕੇ ਗਏ। ਇਹ ਪਵਿੱਤਰ ਜਿਹੜਾ ਸਥਾਨ ਹੈ, ਸ਼ਹੀਦਾਂ ਦੀ ਇਹ ਧਰਤੀ ਹੈ, ਇਹਦੇ 'ਚ ਸੱਚੇ ਪਾਤਸ਼ਾਹ ਦੀ ਇੰਨੀ ਸ਼ਫਾ ਹੈ, ਇੱਥੇ ਹਰ ਮੁਰਾਦ ਪੂਰੀ ਹੁੰਦੀ ਹੈ, ਹਰ ਇੱਛਾ ਪੂਰੀ ਹੁੰਦੀ ਹੈ। ਲੇਕਿਨ ਦਿਲ ਦੇ ਵਿੱਚ ਇੱਛਾ ਹੋਣੀ ਚਾਹੀਦੀ ਹੈ, ਉਹ ਸਾਰੀਆਂ ਚੀਜ਼ਾਂ ਪੂਰੀਆਂ ਹੋ ਜਾਂਦੀਆਂ। ਸੋ ਮੈਂ ਸਮਝਦਾ ਕਿ ਲੁਧਿਆਣਾ ਦੇ ਲੋਕਾਂ ਨੇ, ਲੁਧਿਆਣਾ ਦੀ ਜਨਤਾ ਨੇ ਬਹੁਤ ਵੱਡਾ ਪਿਆਰ ਮੈਨੂੰ ਰਾਜੇ ਵੜਿੰਗ ਨੂੰ ਪਿਛਲੇ ਦਸ ਦਿਨਾਂ 'ਚ ਦਿੱਤਾ ਹੈ।
ਸਰ, ਜਿਹੜਾ ਪਿਆਰ ਦਿੱਤਾ ਹੈ ਤੇ ਉਹਦੇ ਵਿੱਚ ਉਹਨਾਂ ਨੇ ਕੁਝ ਡਿਮਾਂਡਾਂ ਵੀ ਰੱਖੀਆਂ ਹੋਣੀਆਂ, ਕੁਝ ਸ਼ਿਕਾਇਤਾਂ ਵੀ ਰੱਖੀਆਂ ਹੋਣੀਆਂ, ਕਿ ਦਿਲ ਦੇ ਗਿਲੇ ਸ਼ਿਕਵੇ ਵੀ ਕੀਤੇ ਹੋਣੇ, ਕਿੱਦਾਂ ਦੀਆਂ ਗੱਲਾਂ ਕੀਤੀਆਂ?
ਗਿਲਾ ਸ਼ਿਕਵਾ ਤਾਂ ਮੇਰੇ ਨਾਲ ਕਿਸੇ ਨੇ ਹਜੇ ਤੱਕ ਕੋਈ ਕੀਤਾ ਨਹੀਂ।
ਜੀ।
ਹਜੇ ਤੱਕ ਆਸ਼ੀਰਵਾਦ, ਪਿਆਰ ਤੇ ਕੁਝ ਗੱਲਾਂ ਜ਼ਰੂਰ ਰੱਖੀਆਂ ਗਈਆਂ।
ਕੋਈ ਚੀਜ਼ਾਂ ਵੀ ਮੰਗੀਆਂ ਹੋਣੀਆਂ ਕਿ ਕੀ ਜੇ ਲੁਧਿਆਣੇ ਲਈ ਕਰੋਗੇ ਤਾਂ ਕੀ ਕਰੋਗੇ, ਕੋਈ ਡਿਮਾਂਡਾਂ ਰੱਖੀਆਂ ਹੋਣੀਆਂ ਕਿ ਲੁਧਿਆਣੇ ਨੂੰ ਕਿੱਦਾਂ ਦੀਆਂ ਚੀਜ਼ਾਂ ਕਰਨੀਆਂ ਚਾਹੀਦੀਆਂ?
ਹਾਂਜੀ ਹਾਂਜੀ ਡਿਮਾਂਡਸ ਤਾਂ ਹੈਗੀਆਂ ਜੀ, ਪਰ ਉਹ ਉਹ ਸਾਰੀਆਂ ਸੱਚੇ ਪਾਤਸ਼ਾਹ ਜੀ ਨੇ ਪੂਰੀਆਂ ਕਰਾਉਣੀਆਂ, ਉਹਦੀ ਰਹਿਮਤ ਦੇ ਸਦਕਾ ਹੀ ਉਹ ਸਾਰੀਆਂ ਪੂਰੀਆਂ ਹੋਣੀਆਂ।
ਜੀ ਜੀ,
ਔਰ ਅੱਜ ਉਸ ਦਰ ਤੇ ਆਏ ਹਾਂ, ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਸਾਰੀਆਂ ਡਿਮਾਂਡਾਂ ਜਿਹੜੀਆਂ ਹੈਗੀਆਂ ਲੁਧਿਆਣੇ ਦੇ ਲੋਕਾਂ ਦੀਆਂ ਪੂਰੀਆਂ ਕਰ।
ਬਿਲਕੁਲ ਠੀਕ ਹੈ ਸਰ। ਹਰ ਕਾਮਯਾਬ ਇਨਸਾਨ ਦੇ ਪਿੱਛੇ ਇੱਕ ਕਹਿੰਦੇ ਮਹਿਲਾ ਦਾ ਹੱਥ ਹੁੰਦਾ ਤੇ ਤੁਹਾਡੇ ਨਾਲ ਤੁਹਾਡੀ ਬੈਟਰ ਹਾਫ ਜਿਹੜੀ ਹੈ ਪੂਰਾ ਡਟ ਕੇ ਜੁੜੀ ਹੋਈ ਹੈ, ਕਿੱਦਾਂ ਸਮਝਦੇ ਹੋ?
ਬੈਟਰ ਹਾਫ ਨਹੀਂ, ਉਹ ਫੁੱਲ ਹਾਫ ਹੈ, ਮੈਂ ਬੈਟਰ ਹਾਫ ਹੈ।
ਜੀ ਜੀ,
ਸੋ ਉਹਦੇ ਤੋਂ ਬਿਨਾਂ ਤਾਂ ਸਾਰਾ ਕੰਮ ਅਧੂਰਾ ਹੈ।
ਬਿਲਕੁਲ ਠੀਕ ਹੈ ਜੀ।
ਸੋ ਹਾਂਜੀ, ਹਾਂ, ਟਾਈਗਰ ਭਰਾ,
ਸੋ ਲਗਾਤਾਰ ਹੋਰ ਵੀ ਕੁਐਸਚਨ ਕਰਾਂਗੇ। ਸਰ, ਲੁਧਿਆਣੇ ਲਈ ਕਿੱਦਾਂ ਦਾ ਇੱਕ ਜਿਵੇਂ ਇੱਕ ਉਹ ਹੁੰਦਾ ਪੂਰਾ ਦਾ ਪੂਰਾ ਏਜੰਡਾ, ਤੇ ਲੁਧਿਆਣੇ ਲਈ ਕਿੱਦਾਂ ਦੇ ਤੁਸੀਂ ਕੰਮ ਸੋਚਦੇ ਹੋ, ਕੀ ਵਿਜ਼ਨ ਲੈ ਕੇ ਆ?
ਆਉਣ ਵਾਲੇ ਆਉਣ ਵਾਲੇ ਸਮੇਂ 'ਚ ਅਸੀਂ ਵਿਜ਼ਨ ਡਾਕੂਮੈਂਟ ਰਿਲੀਜ਼ ਕਰਾਂਗੇ, ਜੋ ਲੁਧਿਆਣੇ ਦੇ ਪ੍ਰਤੀ ਸਾਡੀ ਸੋਚ ਹੈ ਔਰ ਕੀ ਕੀ ਅਸੀਂ ਇੱਥੇ ਕੰਮ ਕਰਨੇ, ਉਹ ਸਾਰਾ ਕੁਝ ਇੱਕ ਵਿਜ਼ਨ ਡਾਕੂਮੈਂਟ ਦੇ ਰਾਹੀਂ ਅਸੀਂ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ।
ਸਰ, ਰਵਨੀਤ ਸਿੰਘ ਬਿੱਟੂ ਕਹਿ ਰਹੇ ਨੇ ਕਿ ਕਾਂਗਰਸ ਤੇ ਆਪ ਨੂੰ ਵੋਟ ਪਾਉਣ ਦੀ ਕੋਈ ਲੋੜ ਨਹੀਂ ਹੈਗੀ ਕਿਉਂਕਿ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਆਣੀ ਹੈਗੀ ਹੈ ਤੇ ਆਪਣੀ ਵੋਟ ਵਿਅਰਥ ਨਾ ਕਰੋ।
ਲੋਕ ਦੱਸਣਗੇ। ਦਸ ਸਾਲ ਪਹਿਲਾਂ ਵੀ, ਇਹਦਾ ਮਤਲਬ ਪਹਿਲਾਂ ਤੁਸੀਂ ਕਹਿੰਦੇ ਸੀ ਕਾਂਗਰਸ ਦੀ ਸਰਕਾਰ ਆਉਣੀ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਸਮਾਂ ਦੱਸੇਗਾ ਸਰਕਾਰ ਕਿਹਦੀ ਆਉਣੀ ਹੈ।
ਜੀ
ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ।
ਜੀ।
ਕਾਂਗਰਸ ਪਾਰਟੀ ਦੀ ਸਰਕਾਰ ਆਈ।